ਜੇ ਅਮਰੀਕਾ ਦੇ ਵਿੱਚ ਚੋਰੀ ਦੇ ਸਮਾਨ ਸਣੇ ਫੜੀਆਂ ਔਰਤਾਂ ਦਾ ਮੁਕਾਬਲਾ ਹੋਵੇ ਤਾਂ ਵਿਸ਼ਵ ਗੁਰੂ ਦਾ ਗੋਲਡ ਮੈਡਲ ਪੱਕਾ ਹੈ, ਕਿਉਂਕਿ ਅਖੌਤੀ ਵਿਸ਼ਵ ਗੁਰੂ ਦੀ ਅਮਰੀਕਾ ਰਹਿੰਦੀ ਇੱਕ ਹੋਰ ਕਥਿਤ ਚੋਰਨੀ ਫੜੀ ਗਈ ਹੈ, ਜਿਸ ਨੇ ਪਹਿਲਾਂ ਵਾਲੀਆਂ ਨੂੰ ਵੀ ਬਹੁਤ ਪਿੱਛੇ ਛੱਡ ਦਿੱਤਾ ਹੈ। ਸਿੱਖ ਲੀਗਲ ਵਿੰਗ ਪੰਜਾਬ ਨੇ ਇਸ ਬਾਬਤ ਇੱਕ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਉਹਨਾਂ ਮੁਤਾਬਕ ਇਸ ਔਰਤ ਦਾ ਨਾਮ ਹੈ ਯੋਗਨੀ ਵਰਮਾ, ਜਿਸ ਦੀ ਉਮਰ ਹੈ 55 ਸਾਲ। ਇਹ ਅਮਰੀਕਾ ਦੇ ਨਿਊ ਜਰਸੀ ਦੀ ਰਹਿਣ ਵਾਲੀ ਦੱਸੀ ਜਾ ਰਹੀ ਹੈ ਤੇ ਉੱਥੋਂ ਦੇ ਸਭ ਤੋਂ ਵੱਡੇ ਮਾਲ ਦੇ ਵਿੱਚ ਗਈ ਅਤੇ ਆਉਂਦੀ ਹੋਈ ਇੱਕ ਗਹਿਣੇ ਦੀ ਦੁਕਾਨ ਤੋਂ ਸੋਨੇ ਦਾ ਬ੍ਰੈਸਲੇਟ ਚੁੱਕ ਲਿਆਈ ਅਤੇ ਪਾਰਕਿੰਗ ਦੇ ਵਿੱਚ ਜਦੋਂ ਉਹ ਆਪਣੀ ਟੇਸਲਾ ਗੱਡੀ ਵਿੱਚ ਬੈਠੀ ਤਾਂ ਪੁਲਿਸ ਨੇ ਘੇਰ ਲਿਆ। ਪਹਿਲਾਂ ਤਾਂ ਉਹ ਮੁੱਕਰ ਗਈ, ਪਰ ਜਦੋਂ ਪੁਲਿਸ ਨੇ ਉਹਦੀ ਬਾਂਹ ਦੇ ਵੱਲ ਇਸ਼ਾਰਾ ਕੀਤਾ ਤਾਂ ਉਹ ਡਰਦੇ ਸੋਨੇ ਦੇ ਕੜੇ ਬਾਰੇ ਹੀ ਨਹੀਂ, ਸਗੋਂ ਗੱਡੀ ਵਿੱਚ ਪਈਆਂ ਚੋਰੀ ਦੀਆਂ ਹੋਰ ਚੀਜ਼ਾਂ ਬਾਰੇ ਵੀ ਮੰਨ ਗਈ ਕਿ ਉਹ ਸਭ ਚੋਰੀ ਦੀਆਂ ਨੇ, ਜੋ ਪੁਲਿਸ ਨੇ ਬਰਾਮਦ ਕਰ ਲਈਆਂ ਅਤੇ ਬੜੀ ਇੱਜ਼ਤ ਨਾਲ ਯੋਗਨੀ ਵਰਮਾ ਜੀ ਨੂੰ ਥਾਣੇ ਵਿੱਚ ਲਿਜਾਇਆ ਗਿਆ। ਸਿੱਖ ਲੀਗਲ ਵਿੰਗ ਦਾ ਕਹਿਣਾ ਹੈ ਕਿ ਇਹ ਘਟਨਾਵਾਂ ਹਿੰਦੀ ਮੀਡੀਆ ਬਿਲਕੁਲ ਨਹੀਂ ਵਿਖਾਉਂਦਾ ਅਤੇ ਜੋ ਅਮਰੀਕਾ ਦੇ ਵਿੱਚ ਰਹਿੰਦੇ ਇੱਕ ਸਿੱਖ ਕੋਲ